ਭਾਰਤ ਦੇ ਜੋ ਚੱਲਦਾ ਹੈ ਸਾਲ ਬਿਕਰਮੀ ਸੰਮਤ, ਉਸ ਦਾ ਇਹ ਆਖਰੀ ਮਹੀਨਾ ਫੱਗਣ ਫਲਗੁਣ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਗੁਣਾਂ ਦਾ ਫਲ, ਗੁਣਾਂ ਦਾ ਫਲ ਹੈ ਸੱਜਣ ਦਾ ਮਿਲਾਪ। ਫਲਗੁਣ, ਫੱਗਣ, ਫਲਗੁਣ। ਫਲਗੁਣ ਦੇ ਮਹੀਨੇ ਦਾ ਉਪਦੇਸ਼ ਮਾਝ ਰਾਗ ਦੀ ਇਸ ਮਹਾਨ ਰਚਨਾ ਬਾਰਾਂ ਮਾਹ ਦੀ ਬਾਣੀ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ, ਫੱਗਣ ਦੇ ਮਹੀਨੇ ਵਿੱਚ ਸੱਜਣ ਹਿਰਦੇ ਵਿੱਚ ਆਣ ਪ੍ਰਗਟ ਹੋਏ ਨੇ, ਆਨੰਦ ਬਣ ਗਿਆ। ਇਹ ਮਿਲਾਪ ਕਿਵੇਂ ਹੋਏ? ਇਹ ਸੱਜਣ ਕਿਵੇਂ ਪ੍ਰਗਟ ਹੋਏ? ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਰਾਮ ਨੂੰ ਮਿਲਾਉਣ ਦੇ ਜਿਹੜੇ ਮਦਦਗਾਰ ਨੇ, ਸੰਤ ਲੋਕ ਸਹਾਇਕ ਨੇ, ਬਸ ਉਹਨਾਂ ਨੇ ਬਖਸ਼ਿਸ਼ ਕੀਤੀ, ਉਹਨਾਂ ਨੇ ਰਹਿਮਤ ਕੀਤੀ, ਉਹਨਾਂ ਨੇ ਮਿਲਾ ਦਿੱਤਾ, ਕਿਉਂਕਿ ਉਹਨਾਂ ਦੀ ਸੰਗਤ ਵਿੱਚ ਰਾਮ ਯਾਦ ਆ ਗਿਆ, ਉਹਨਾਂ ਦੇ ਕੋਲ ਬੈਠ ਕੇ ਈਸ਼ਵਰ ਯਾਦ ਆ ਗਿਆ।